ਲਓ ਜੀ, ਆਪਾਂ ਨੇ ਕੜਾਹੀ ਧਰਤੀ। ਅੱਜ ਆਪਾਂ ਬਣਾਵਾਂਗੇ ਆਲੂ ਭਿੰਡੀ। ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ ਤੇ ਆਪ ਤੁਸੀਂ ਜ਼ਰੂਰ ਦੱਸਿਓ ਕਿਹੋ ਜਿਹੀ ਬਣੀ। ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਸਾਨੂੰ ਪਹਿਲਾਂ ਕੜਾਹੀ ਧਰ ਲਈ, ਹੁਣ ਪਾਤਾ ਸਰੋਂ ਦਾ ਤੇਲ। ਆਪਾਂ ਨੇ ਥੋੜ੍ਹਾ ਜਿਹਾ ਪਾਇਆ ਸਰੋਂ ਦਾ ਤੇਲ ਤੇ ਤੇਲ ਨੂੰ ਗਰਮ ਹੋਣ ਦਿੰਦੇ ਆ। ਇੱਧਰ ਆਪਣਾ ਸਾਰਾ ਸਮਾਨ ਤਿਆਰ ਆ। ਭਿੰਡੀਆਂ ਵੀ ਚੀਰਨੀਆਂ, ਆਲੂ ਵੀ ਕੱਟ ਲਏ, ਪਿਆਜ਼, ਤਿੰਨ ਪਿਆਜ਼ ਲਏ ਨੇ। ਇਹਦੇ ਵਿੱਚ ਅਦਰਕ, ਲਸਣ, ਹਰੀ ਮਿਰਚ, ਸਾਰਾ ਸਮਾਨ ਤਿਆਰ ਕਰਿਆ ਹੋਇਆ ਤੇ ਆਪਣਾ ਤੇਲ ਉਧਰ ਗਰਮ ਹੋ ਚੁੱਕਿਆ ਹੈ। ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ। ਬਹੁਤ ਸਵਾਦ ਭਿੰਡੀ ਬਣਦੀ ਆ, ਆਲੂ ਭਿੰਡੀ। ਭਿੰਡੀਆਂ ਨੂੰ ਕਿਸੇ ਵੀ ਤਰ੍ਹਾਂ ਬਣਾ ਲਓ, ਬਹੁਤ ਸਵਾਦ ਬਣਦੀਆਂ ਨੇ। ਵੱਖ-ਵੱਖ ਤਰ੍ਹਾਂ ਨਾਲ ਬਣਾ ਸਕਦੇ ਆ ਭਿੰਡੀਆਂ ਸਬਜ਼ੀ, ਜਿੰਨੀ ਮਰਜ਼ੀ ਤਰ੍ਹਾਂ ਬਣਾ ਲਓ। ਤੇ ਹਲਕਾ ਜਿਹਾ ਬਰਾਊਨ ਕਰਾਂਗੇ, ਜ਼ਿਆਦਾ ਕਾਲਾ ਨਹੀਂ ਕਰਦੇ ਆਪਾਂ ਜੀਰਾ। ਵਿੱਚੇ ਪਾ ਦਾਂਗੇ ਹੁਣ ਇਹ ਸਾਰਾ ਸਮਾਨ, ਲਸਣ, ਅਦਰਕ ਤੇ ਹਰੀ ਮਿਰਚ। ਟਮਾਟਰ ਤੁਸੀਂ ਪਾਉਣਾ ਤਾਂ ਪਾ ਸਕਦੇ ਹੋ, ਵੈਸੇ ਮੈਂ ਟਮਾਟਰ ਨਹੀਂ ਪਾਉਂਦੀ ਹੈਗੀ ਭਿੰਡੀਆਂ 'ਚ। ਅਦਰਕ, ਹਰੀ ਮਿਰਚ ਆਪਣੀ ਬਰਾਊਨ ਹੋ ਚੁੱਕੇ ਨੇ ਥੋੜ੍ਹੇ ਥੋੜ੍ਹੇ ਤੇ ਹੁਣ ਪਾ ਦਾਂਗੇ ਆਪਾਂ ਇਹ ਪਿਆਜ਼। ਪਿਆਜ਼ਾਂ ਨੂੰ ਭੁੰਨਾਂਗੇ। ਪਿਆਜ਼ ਨਾ ਆਪਣੇ ਹਲਕੇ ਬਰਾਊਨ ਹੋ ਗਏ, ਭੁੱਜ ਚੁੱਕੇ ਨੇ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਸਾਰੇ ਮਸਾਲੇ। ਹਲਦੀ, 3 ਚਮਚੇ ਨੂਣ ਦੇ ਤੇ ਵਿੱਚੇ ਪਾ ਦਾਂਗੇ ਮੇਥੀ, ਕਸਤੂਰੀ ਮੇਥੀ। ਪਾਣੀ ਪਾ ਦਾਂਗੇ। ਮਸਾਲਾ ਭੁੱਜ ਜੂਗਾ ਇਹਦੇ ਵਿੱਚ।
ਨਾਲ ਹੀ ਪਾ ਦਾਂਗੇ ਹੁਣ ਆਲੂ। ਆਲੂਆਂ 'ਚ ਆਪਾਂ ਪਾਣੀ ਥੋੜ੍ਹਾ ਜਿਹਾ ਹੋਰ ਪਾਵਾਂਗੇ ਤਾਂ ਜੋ ਇਹ ਰਿੱਝ ਜਾਣ ਸਮਾਰ ਕੇ। ਇਹਨਾਂ ਨੂੰ ਰਝਾਵਾਂਗੇ ਐਨ ਆਲੂਆਂ ਨੂੰ ਭਿੰਡੀਆਂ ਪਾਉਣ ਤੋਂ ਪਹਿਲਾਂ। ਢੱਕ ਦਿੰਦੇ ਹਾਂ ਜਦ ਤੱਕ, ਢੱਕ ਕੇ ਇਹਨਾਂ ਨੂੰ ਰਝਾਉਂਦੇ ਹਾਂ ਸਮਾਰ ਕੇ। ਲਓ ਜੀ, ਆਲੂ ਚੈੱਕ ਕਰਦੇ ਹਾਂ ਆਪਾਂ। ਆਲੂ ਲਗਭਗ ਬਣੇ ਚੁੱਕੇ ਨੇ। ਪਾਣੀ ਵੀ ਇਹਨੇ ਸੋਖਤਾ ਕਰ ਲਿਆ ਆਲੂਆਂ ਨੇ। ਹੁਣ ਮਾੜਾ ਮਾੜਾ ਪਾਣੀ ਆ, ਆਲੂ ਟੁੱਟਣ ਲੱਗ ਗਏ ਆਪਣੇ। ਤੇ ਹੁਣ ਇਸ ਟਾਈਮ ਇਹਦੇ ਵਿੱਚ ਭਿੰਡੀਆਂ ਪਾ ਦਾਂਗੇ। ਹੁਣ ਭਿੰਡੀਆਂ ਨੂੰ ਭੁੰਨਾਂਗੇ ਆਪਾਂ, ਸੇਕ ਲਵਾਵਾਂਗੇ। ਤੁਹਾਡੇ ਮਨ 'ਚ ਹੋਊਗਾ ਵੀ ਇਹ ਇਸ ਟਾਈਮ ਉਹ ਨਾ ਛੱਡ ਦੇਣ, ਜਿਹੜੀ ਚਿਪਕਾਹਟ ਜਿਹੀ ਹੁੰਦੀ ਆ ਭਿੰਡੀਆਂ ਦੀ, ਆਪਣੀਆਂ ਲਾਲਾਂ ਜਿਹੀਆਂ, ਪਰ ਇਹ ਬਿਲਕੁਲ ਨਹੀਂ ਛੱਡਣਗੀਆਂ, ਬਹੁਤ ਵਧੀਆ ਬਣਨਗੀਆਂ ਆਲੂ ਭਿੰਡੀ। ਬਸ ਹੁਣ ਇਹਨੂੰ ਭੁੰਨਦੇ ਰਹਾਂਗੇ। ਲਓ ਜੀ, ਸਬਜ਼ੀ ਆਪਣੀ ਐਨ ਭੁੱਜ ਗਈ ਤੇ ਥੋੜ੍ਹੀ ਥੋੜ੍ਹੀ ਅੱਗ 'ਤੇ ਪਕਾਉਣੀ ਹੈ ਇਹ ਤੋਂ ਬਾਅਦ ਭਿੰਡੀਆਂ। ਤੇ ਦੇਖੋ, ਮੇਰੀ ਭਿੰਡੀਆਂ ਨੇ ਜਮਾਂ ਹੀ ਚਿਪਕਾਹਟ ਵਗੈਰਾ, ਲਾਲਾਂ ਜਿਹੀਆਂ ਨਹੀਂ ਛੱਡੀਆਂ ਹੈਗੀਆਂ ਭਿੰਡੀਆਂ ਨੇ। ਜੇਕਰ ਤੁਹਾਡੇ ਕੋਲ ਭਿੰਡੀਆਂ ਨੇ ਲਾਲਾਂ ਛੱਡਤੀਆਂ ਹੈ ਨਾ, ਫਿਰ ਤੁਸੀਂ ਉਹੀ ਟ੍ਰਿਕ ਅਪਣਾ ਸਕਦੇ ਹੋ, ਜਿਵੇਂ ਕਿ ਦਹੀਂ ਪਾਉਣਾ ਜਾਂ ਸਿਰਕਾ ਪਾਉਣਾ, ਥੋੜ੍ਹਾ ਜਿਹਾ ਪਾ ਸਕਦੇ ਹੋ, ਫਿਰ ਹਟ ਜਾਣਗੀਆਂ। ਮੈਂ ਇਸ ਤਰ੍ਹਾਂ ਬਣਾਉਂਦੇ ਰਹਿੰਦੇ ਹਾਂ, ਤਾਂ ਕਰਕੇ ਭਿੰਡੀਆਂ ਠੀਕ ਰਹੀਆਂ, ਇਹਨਾਂ ਨੇ ਨਹੀਂ ਛੱਡੀ ਹੈਗੀ, ਕਿਉਂਕਿ ਇਹਨਾਂ ਪਾਣੀ ਵੀ ਸੁੱਕਿਆ ਹੋਇਆ ਸੀਗਾ। ਇਹ ਤੋੜ ਕੇ ਰੱਖੀਆਂ ਹੋਈਆਂ ਸੀਗੀਆਂ ਕੱਲ੍ਹ ਦੀਆਂ, ਪਾਣੀ ਸੁੱਕ ਗਿਆ, ਤਾਂ ਕਰਕੇ ਨਹੀਂ ਇਹਨਾਂ ਨੇ ਆਪਦੀ ਉਹ ਚੀੜ ਜਿਹੀ ਛੱਡੀ ਹੈਗੀ ਤੇ ਬਹੁਤ ਵਧੀਆ ਬਣ ਗਈ। ਹੁਣ ਆਪਾਂ ਇਹਨੂੰ ਥੱਲੇ ਲਾਹੁੰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ। ਕੌਲੇ ਦੇ ਵਿੱਚ ਪਾ ਲਾ, ਥੱਲੇ ਲਾ ਲਾ।
ਲਓ ਜੀ, ਆਪਾਂ ਨੇ ਇਹ ਕੌਲੀ ਇਹਦੇ ਵਿੱਚ ਕੱਢ ਲਈਆਂ ਡੋਂਗੇ 'ਚ। ਦੇਖੋ ਕਿੰਨੀ ਵਧੀਆ ਬਣੀਆਂ ਨੇ। ਆਪਣੀ ਇਹ ਆਲੂ ਭਿੰਡੀ ਬਣ ਕੇ ਬਿਲਕੁਲ ਤਿਆਰ ਆ। ਬਹੁਤ ਵਧੀਆ ਬਣੀ ਹੈ ਇਹ, ਖਾਣ ਨੂੰ ਵੀ ਟੇਸਟੀ ਲੱਗਦੀ ਆ ਤੇ ਇਦਾਂ ਦੀ ਭਿੰਡੀ ਬਣੀ ਹੋਈ ਬੱਚੇ ਖੁਸ਼ ਹੋ ਕੇ ਖਾਂਦੇ ਨੇ। ਜਿਹੜੇ ਅੱਕ ਜਾਂਦੇ ਨੇ ਨਾ ਬੱਚੇ, ਕਹਿ ਦਿੰਦੇ ਰੋਜ਼-ਰੋਜ਼ ਭਿੰਡੀਆਂ, ਉਹਨਾਂ ਨੂੰ ਇਸ ਤਰ੍ਹਾਂ ਬਣਾ ਕੇ ਦਿਓ ਤੇ ਬੱਚੇ ਖੁਸ਼ ਹੋ ਕੇ ਖਾਣਗੇ। ਬਾਕੀ ਜੀ ਆਪਾਂ ਅੱਜ ਦੀ ਵੀਡੀਓ the and we ਇੱਥੇ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣਾ ਸੁਝਾਅ ਜ਼ਰੂਰ ਦਿਓ ਤੇ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।